ਪਿੰਡ ਰਹਿਣਾ ਮੈਂ, ਪਿੰਡ 'ਚ ਜਦੋਂ ਤੁਰੀਦਾ ਤਾਂ ਗਲੀ ਮੁਹੱਲੇ ਲੰਘੀਦਾ, ਬਾਹਰ ਸਵੇਰੇ ਸੈਰ ਕਰਨ ਜਾਈਦਾ ਤੇ ਪਿੰਡ ਦੇ ਲੋਕ ਕਹਿੰਦੇ ਆ, ਪਿੰਡ ਨਹੀਂ ਛੱਡਿਆ, ਨਹੀਂ ਪਿੰਡ ਛੱਡਿਆ, ਮੜਕ ਨਹੀਂ ਛੱਡੀ।
ਸਭ ਤੋਂ ਖੂਬਸੂਰਤ ਗੱਲ ਇਹ ਹੈ ਦੋ ਕਮਿਊਨਿਟੀਆਂ ਦੇ ਜੁੜਨ ਦੀ ਕਿ ਇੱਕ ਮੁਸਲਿਮ ਬੰਦਾ ਬੱਸ ਆਪਣੀ ਲੈ ਕੇ ਤੇ ਨਾਂਦੇੜ ਦਰਸ਼ਨ ਕਰਨ ਲਈ ਜਾ ਰਿਹਾ ਹੈ ਸਾਰੇ ਬੰਦਿਆਂ ਨੂੰ। ਮੈਂ ਨਮਾਜ਼ ਵੀ ਪੜ੍ਹਦਾ ਤੇ ਗੁਰਦੁਆਰੇ ਦੀ ਬੈਕਗਰਾਉਂਡ ਤੇ ਵੀ ਨਮਾਜ਼ ਪੜ੍ਹਦਾ। ਉਹ ਜਿਹੜੀ ਫੀਲਿੰਗ ਹੈ ਨਾ ਧਰਮਾਂ ਦੇ ਵਿੱਚ ਜੁੜਨ ਦੀ, ਤੇ ਇਹ ਬਹੁਤ ਅੱਛੀ ਫੀਲਿੰਗ ਉਹਦੇ 'ਚ ਆਈ।
ਇਸ ਚੀਜ਼ ਬਾਰੇ ਤਾਂ ਗੁਰਬਾਣੀ 'ਚ ਲਿਖਿਆ ਹੋਇਆ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜਿਹਦੇ 'ਚ ਨੀਵਾਂਪਣ ਨਹੀਂ, ਜਿਹੜਾ ਝੁੱਕ ਕੇ ਨਹੀਂ ਚੱਲ ਸਕਦਾ, ਜਿਹੜਾ ਮਿੱਠਾ ਨਹੀਂ ਬੋਲ ਸਕਦਾ, ਉਹਨੇ ਜ਼ਿੰਦਗੀ 'ਚ ਕੀ ਕਰਨਾ? ਕੁਛ ਨਹੀਂ। ਸਭ ਤੋਂ ਪਹਿਲੇ ਇਹ ਗੁਣ ਨੇ ਬੰਦੇ ਵਾਸਤੇ ਬਾਬਾ ਨਾਨਕ ਜੀ ਨੇ ਦੱਸੇ ਹੋਏ ਨੇ।
ਅਸੀਂ ਨਾਂਦੇੜ ਸਾਹਿਬ ਜਾ ਕੇ ਪੂਰੀ ਅਰਦਾਸ ਕਰਦੇ ਹਾਂ, ਸਾਨੂੰ ਸੁੱਖ ਸ਼ਾਂਤੀ ਔਰ ਸਾਡੇ ਰਿਸ਼ਤਿਆਂ ਦੇ ਵਿੱਚ ਇੱਕ ਪੱਕੀ ਪਕੜ ਇਸ ਦੇ ਵਿੱਚ ਦਿਖਾਇਆ ਗਿਆ, ਜੋ ਕਿ ਅੱਜ ਦੀ ਜਨਰੇਸ਼ਨ ਦੇ ਵਿੱਚ ਮਿਸ ਕਰਦੇ ਨੇ ਨਾ, ਉਹ ਇਹਨੂੰ ਫਿਲਮ ਨੂੰ ਦੇਖ ਕੇ ਇਹਦੇ ਤੋਂ ਸਿੱਖਿਆ ਵੀ ਲੈਣਗੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਫਿਲਮ Ardaas ਸਰਬੱਤ ਦੇ ਭਲੇ ਦੀ ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ। ਸਾਰਿਆਂ ਨੂੰ ਬਹੁਤ ਐਕਸਾਈਟਮੈਂਟ ਹੈ ਕਿਉਂਕਿ ਇਹ ਇੱਕ ਫਿਲਮ ਨਹੀਂ ਹੈ, ਇੱਕ ਬਲੇਸਿੰਗ ਆ, ਇੱਕ ਆਸ਼ੀਰਵਾਦ ਆ ਜਿਹੜਾ ਅਸੀਂ ਸਾਰਿਆਂ ਨੇ ਲੈਣਾ ਹੈ ਸਤੰਬਰ 13 ਨੂੰ। ਸੋ ਮੇਰੇ ਨਾਲ ਸਟਾਰਸ ਹੈਗੇ ਨੇ, legendary stars, versatile stars Sardar Sohi sir and Rana Jang Bahadur sir. ਸੋ ਪਹਿਲਾਂ ਤੁਹਾਡਾ ਸਰ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਸੋ ਸਰ, ਫਿਲਮ ਦਾ ਟ੍ਰੇਲਰ ਦੇਖਿਆ ਹੈ ਨਾ, ਬਹੁਤ ਜ਼ਿਆਦਾ ਰੂਹ ਨੂੰ ਟੱਚ ਕਰ ਰਿਹਾ ਟ੍ਰੇਲਰ। ਸੋ ਤੁਹਾਡੇ ਸਾਰਿਆਂ ਦੇ ਕਿਰਦਾਰ ਬੜੇ ਸੋਹਣੇ ਆ, ਬਹੁਤ ਵਧੀਆ ਕੈਰੈਕਟਰਸ ਨਿਕਲ ਕੇ ਤੁਹਾਡੇ ਬਾਹਰ ਆਏ, ਬੜੀ ਸੋਹਣੀ ਸਟੋਰੀ ਹੈ। ਗਿੱਪੀ ਨੇ ਬਹੁਤ ਅੱਛੇ ਤਰੀਕੇ ਨਾਲ ਇਹਨੂੰ ਫਿਲਮਾਇਆ ਵੀ ਹੈ ਕਿਉਂਕਿ ਜਦੋਂ ਅਸੀਂ ਦੇਖਿਆ ਸੀਗਾ ਕਿ ਪਹਿਲੀ ਫਿਲਮ ਬਣਨੀ ਸੀਗੀ ਅਰਦਾਸ, ਉਦੋਂ ਨਾ ਤਾਂ ਕਿਸੇ ਡਾਇਰੈਕਟਰ ਨੇ ਹੱਥ ਪਾਇਆ, ਨਾ ਕਿਸੇ ਪ੍ਰੋਡਿਊਸਰ ਨੇ ਹੱਥ ਪਾਇਆ ਤੇ ਗਿੱਪੀ ਨੇ ਖੁਦ ਹੀ ਇਹਨੂੰ ਡਾਇਰੈਕਟ ਕੀਤਾ, ਖੁਦ ਹੀ ਪ੍ਰੋਡਿਊਸ ਕੀਤਾ ਤੇ ਖੁਦ ਹੀ ਸਾਰਾ ਗਿੱਪੀ ਨੇ ਹੈਂਡਲ ਕੀਤਾ। ਸੋ ਚਲਦੇ ਚਲਦੇ ਤੀਜਾ ਪਾਰਟ ਬਣ ਰਿਹਾ, ਹੁਣ ਇੰਤਜ਼ਾਰ ਰਹਿੰਦਾ ਸਾਨੂੰ ਅਰਦਾਸ ਕਦੋਂ ਆਏਗੀ। ਸੋ ਤੁਸੀਂ ਇਸ ਫਿਲਮ ਦਾ ਹਿੱਸਾ ਹੋ, ਜ਼ਰੂਰ ਮੈਂ ਤੁਹਾਡਾ ਤਜਰਬਾ ਜਾਣਨਾ ਚਾਹੂੰਗੀ ਕਿਉਂਕਿ ਹਮੇਸ਼ਾ ਹੀ ਬਹੁਤ ਸਾਰੀਆਂ ਫਿਲਮਾਂ ਤੁਹਾਡੀਆਂ ਦੇਖੀਆਂ, ਅਰਦਾਸ ਵੀ ਦੇਖੀ। ਸੋ ਇਹਦੇ ਬਾਰੇ ਕੀ ਕਹਿੰਦੇ ਹੋ ਅਰਦਾਸ?
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਜੀ। Ardaas ਸਰਬੱਤ ਦੇ ਭਲੇ ਦੀ, ਇਹ ਜੇ ਨੰਬਰ ਵਾਈਜ਼ ਗਿਣੀਏ ਤਾਂ ਤੀਜਾ ਨੰਬਰ ਆਉਂਦਾ ਹੈ। ਦੂਜੀ ਅਰਦਾਸ ਕਰਾਂ ਬਣੀ ਸੀ। ਸਾਰੀਆਂ ਹੀ ਫਿਲਮਾਂ ਜਦੋਂ ਇਹਨਾਂ ਦੇ ਅੱਗੇ ਅਰਦਾਸ ਲਫ਼ਜ਼ ਆ ਜਾਂਦਾ ਤਾਂ ਜ਼ਿੰਮੇਵਾਰੀ ਹੋ ਜਾਂਦੀ ਹੈ ਬਹੁਤ ਵੱਡੀ ਸਾਰਿਆਂ ਦੀ, ਰਾਈਟਰ ਡਾਇਰੈਕਟਰ ਦੀ। ਪਹਿਲਾਂ ਤਾਂ ਸਭ ਤੋਂ ਵੱਡਾ ਸਿਲਾ ਗਿੱਪੀ ਗਰੇਵਾਲ ਉਹਨਾਂ ਨੂੰ ਦੇਣੇ ਚਾਹੁੰਦਾ ਕਿ ਉਹ ਇਹੋ ਜਿਹੇ ਸਬਜੈਕਟ, ਇਹੋ ਜਿਹੇ ਮੁੱਦੇ, ਇਹਨਾਂ 'ਤੇ ਫਿਲਮ ਬਣਾਉਣੀ ਹਰ ਬੰਦਾ ਡੇਅਰ ਨਹੀਂ ਕਰਦਾ। ਇਹ ਸਿਰਫ ਗਿੱਪੀ ਗਰੇਵਾਲ ਦੇ ਹੀ ਹਿੱਸੇ ਆਈਆਂ ਨੇ। ਸੋ ਗਿੱਪੀ ਹੋਰਾਂ ਨੇ ਬਹੁਤ ਸੋਹਣਾ ਮੁੱਦਾ ਉਠਾਇਆ, ਸਰਬੱਤ ਦੇ ਭਲੇ ਦੀ ਅਰਦਾਸ। ਤੇ ਟਾਈਟਲ Song ਬਹੁਤ ਵਧੀਆ ਹੈ, ਜੇ ਮੰਗਣ ਚੱਲੇ ਆ ਬੰਦਿਆ। ਹਾਂਜੀ, ਉਹ ਕਮਾਲ ਕਮਾਲ, ਬਹੁਤ ਬਹੁਤ ਵਧੀਆ। ਲੋਕਾਂ ਦੇ ਦਿਲਾਂ 'ਤੇ ਇਹਦਾ ਅਸਰ ਹੋ ਰਿਹਾ ਹੈ। ਜੋ ਪ੍ਰੋਮੋ ਛੱਡੇ ਹੈ, ਜੋ ਸਾਡੇ ਕਿਰਦਾਰ, ਜੋ ਮੈਂ ਮੇਰੇ ਕਿਰਦਾਰ ਦੀ ਗੱਲ ਕਰਾਂ ਤਾਂ ਪਿੰਡ ਰਹਿਣਾ ਮੈਂ, ਪਿੰਡ 'ਚ ਜਦੋਂ ਤੁਰੀਦਾ ਤਾਂ ਗਲੀ ਮੁਹੱਲੇ ਲੰਘੀਦਾ, ਬਾਹਰ ਸਵੇਰੇ ਸੈਰ ਕਰਨ ਜਾਈਦਾ ਅਤੇ ਪਿੰਡ ਦੇ ਲੋਕ ਕਹਿੰਦੇ ਆ, ਪਿੰਡ ਨਹੀਂ ਛੱਡਿਆ। ਨਹੀਂ, ਪਿੰਡ ਛੱਡਿਆ, ਮੜਕ ਨਹੀਂ ਛੱਡੀ। ਹਾਂ, ਮੜਕ ਨਹੀਂ ਛੱਡੀ। ਉਹ ਮੜਕ ਵਾਲਾ ਜਿਹੜਾ ਕਈ ਬੰਦੇ ਇਹ ਇਸ ਤਰ੍ਹਾਂ ਕਿਵੇਂ ਹੁੰਦਾ ਕਿ ਇੱਥੇ ਜਿਹੜੀ ਆ ਵਾਕ ਲਈ ਆ, ਇਹ ਵੈਸੇ ਜ਼ਿੰਦਗੀ 'ਚ ਤਾਂ ਕਦੇ ਦੇਖੀ ਨਹੀਂ ਤੁਹਾਡੀ ਇਹੋ ਜਿਹੀ ਵਾਕ। ਮੇਰੇ ਯਾਦ ਹੈ, ਮੇਰੇ ਨਾਲ ਪਿੱਛੇ ਰੋਣੀ ਭਾਜੀ ਖੜ੍ਹੇ ਸੀ, Sohi ਸਾਹਿਬ ਆਹ ਤੋਰ ਤਾਂ ਕਦੇ ਤੁਹਾਡੀ ਦੇਖੀ ਨਹੀਂ, ਪਹਿਲੀ ਵਾਰੀ। ਯਾਰ ਤੁਸੀਂ ਤਾਂ ਐਂ ਝੂਮਦੇ ਫਿਰਦੇ ਹੋ, ਤੁਹਾਡਾ ਸਿਰ ਤੋਂ ਪੈਰਾਂ ਤੱਕ ਅੰਗ ਅੰਗ ਰਿਐਕਟ ਕਰ ਰਿਹਾ। ਮੈਂ ਕਿਹਾ ਇਹ ਕ੍ਰੈਡਿਟ ਜਾਂਦਾ ਹੈ ਗਿੱਪੀ ਗਰੇਵਾਲ ਨੂੰ ਔਰ DOP ਸਾਹਿਬ ਨੂੰ। ਉਹ DOP ਸਾਹਿਬ ਜੋ ਸਾਡੇ, ਮੈਂ ਭੁਲੱਕਣਾ ਥੋੜ੍ਹਾ ਜਿਹਾ ਕਦੇ ਕਦੇ, ਬਲਜੀਤ ਸਿੰਘ ਦਿਓ, ਮੈਂ ਆ ਗਿਆ ਯਾਦ ਮੇਰੇ, ਬਲਜੀਤ ਸਿੰਘ ਦਿਓ ਸਾਹਿਬ, ਉਹਨਾਂ ਨਾਲ ਸ਼ੁਰੂ ਤੋਂ ਲੈ ਕੇ ਇਸ ਫਿਲਮ ਤੱਕ ਆਲਵੇਜ਼ ਇੱਕ ਹੁੰਦਾ ਬੰਦਾ ਬੰਦੇ ਦੀ ਅੱਖ ਪੜ੍ਹਦਾ। ਜਦੋਂ ਦਿਓ ਸਾਹਿਬ ਦੇ ਚਿਹਰੇ ਵੱਲ ਦੇਖੀਦਾ, ਪਤਾ ਲੱਗ ਜਾਂਦਾ ਕਿ ਇਹਨਾਂ ਨੂੰ ਆਹ ਜੋ ਮੈਂ ਕਰ ਰਿਹਾ ਉਹ ਅੱਛਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਜੇ ਇਹ ਕੈਮਿਸਟਰੀ ਤੁਹਾਡੀ DOP ਨਾਲ ਵੀ ਹੈ, ਤੁਹਾਡੀ ਡਾਇਰੈਕਟਰ ਨਾਲ ਵੀ ਹੈ, ਫਿਰ ਐਕਟ ਕਰਨ ਦਾ ਮਜ਼ਾ ਹੀ ਅਲੱਗ ਹੈ। ਉਹ ਮੇਰੇ ਇੱਕ ਛੋਟੀ ਜਿਹੀ ਗੱਲ ਯਾਦ ਆ ਗਈ ਇਹਦੇ 'ਚ। ਇੱਕ ਬੱਚੇ ਨਾਲ ਮੇਰਾ ਕੰਮ ਸੀ ਥੋੜ੍ਹਾ ਜਿਹਾ, ਉਹ ਸਿਰਫ ਉਸ ਕੰਮ ਵਾਸਤੇ ਗਏ ਅਤੇ ਅਸੀਂ ਅੱਧੇ ਕੁ ਘੰਟੇ 'ਚ ਫ੍ਰੀ ਹੋ ਗਏ। ਮੈਨੂੰ ਬਲਜੀਤ ਭਾਜੀ, ਉਹ Sohi ਸਾਹਿਬ ਇੰਨੀ ਛੇਤੀ ਨਾ ਕੰਮ ਮੁਕਾਇਆ ਕਰੋ। ਪਿਆਰ ਦੀ ਗੱਲ ਹੈ, ਇੰਨਾ ਪਿਆਰ ਕਰਦੇ ਆ ਕਿ ਵੀ ਸੈੱਟ 'ਤੇ ਹੀ ਰਹਿ ਤੂੰ। ਜਦੋਂ ਕੰਮ ਖਤਮ ਹੋ ਗਿਆ, ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਜਾਣ ਲੱਗਿਆ, ਇਉਂ ਨਾ ਜਾਇਆ ਕਰੋ Sohi ਸਾਹਿਬ ਤੁਸੀਂ। ਸੋ ਇਹ ਇਹੋ ਜਿਹੀ ਕੈਮਿਸਟਰੀ ਸਾਰੀ ਯੂਨਿਟ ਨਾਲ ਬਣਨੀ, ਇਹ ਬਹੁਤ ਮੈਂ ਭਾਗਾਂ ਵਾਲਾ ਸਮਝਦਾ, ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਸਾਡਾ ਜਿਹੜਾ ਸਾਰੀ ਟੀਮ ਮਤਲਬ ਸਵੇਰੇ ਸਾਰ ਆਉਣ ਸਾਰ ਜੋ ਇੱਕ ਦੂਜੇ ਨੂੰ ਹੱਥ ਬੰਨ੍ਹ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਜੱਫੀਆਂ ਪਾ ਕੇ ਫਿਰ ਕੰਮ ਸ਼ੁਰੂ ਕਰੀਦਾ ਨਾ, ਫਿਰ ਉਹਦੇ 'ਚ ਬਸ ਭਲਾ ਹੀ ਭਲਾ ਹੁੰਦਾ ਹੈ। ਅਤੇ ਸਰਬੱਤ ਦਾ ਭਲਾ, ਜੇ ਤੁਸੀਂ ਆਪਸ ਵਿੱਚ ਹੀ ਨਹੀਂ ਭਲਾ ਮੰਗਦੇ ਇੱਕ ਦੂਜੇ ਦਾ, ਫਿਰ ਸਰਬੱਤ ਦਾ ਭਲਾ ਕੀ ਮੰਗੋਗੇ? ਸੋ ਉਹ ਹੈ, ਉਹ ਦੁਆਵਾਂ ਫਿਰ ਨਾਲ ਚੱਲਦੀਆਂ ਨੇ, ਵਾਈਬ ਤੁਹਾਡੀਆਂ ਬਹੁਤ ਕੰਮ ਕਰਦੀਆਂ। ਇੱਕ ਦੂਜੇ ਦੀ ਜਿਹੜੀ ਕੈਮਿਸਟਰੀ ਹੈ ਉਹ ਇੰਨੀ ਸੋਲਿਡ ਹੋ ਜਾਂਦੀ ਹੈ ਕਿ ਪਾਤਰ ਨਿਭਾਉਣ ਦਾ ਮਜ਼ਾ ਆ ਜਾਂਦਾ ਬੰਦੇ ਨੂੰ।
ਬਿਲਕੁਲ। ਸੋ ਸਰ, ਤੁਹਾਡਾ ਅਸੀਂ ਪੋਸਟਰਸ 'ਚ ਵੀ ਦੇਖ ਰਹੇ ਹਾਂ, ਕੁਝ ਅਲੱਗ ਜਿਹੀ ਲੁੱਕ ਹੈ, ਬਾਕੀ ਕਿਰਦਾਰਾਂ ਨਾਲੋਂ ਕਿਰਦਾਰ ਵੀ ਵੱਖਰਾ ਲੱਗ ਰਿਹਾ ਹੈ, ਦਿਲਚਸਪ ਵੀ ਲੱਗ ਰਿਹਾ ਹੈ। ਸੋ ਜ਼ਰੂਰ ਜਾਣਨਾ ਚਾਹੂੰਗੀ ਤੁਹਾਡੇ ਕਿਰਦਾਰ ਦੇ ਬਾਰੇ ਵੀ।
ਉਹ ਕੀ ਹੈ ਜੀ, ਮੈਂ ਇਹਦੇ 'ਚ ਸਲੀਮ ਖਾਨ ਦਾ ਰੋਲ ਕਰ ਰਿਹਾ, ਮੁਸਲਿਮ ਕੈਰੈਕਟਰ ਹੈ।
ਅੱਛਾ ਜੀ।
ਅਤੇ ਬਚਪਨ 'ਚ ਨਾ ਸਾਡੇ ਪਿੰਡੋਂ ਵੀ ਬੱਸਾਂ ਜਾਂਦੀਆਂ ਹੁੰਦੀਆਂ, ਪਿੰਡ ਦੇ ਸਾਰੇ ਬੰਦੇ ਬੈਠ ਕੇ ਨਾਂਦੇੜ ਸਾਹਿਬ ਦੀ ਯਾਤਰਾ 'ਤੇ ਜਾਂਦੇ ਹੁੰਦੇ ਸੀ। ਅਤੇ ਇਹਦੇ ਵਿੱਚ ਵੀ ਨਾਂਦੇੜ ਸਾਹਿਬ ਦੀ ਯਾਤਰਾ 'ਤੇ ਜਾ ਰਿਹਾ, ਪਰ ਸਾਰੀ ਸਟਾਰ ਕਾਸਟ ਬੱਸ 'ਚ ਹੀ ਹੈ ਅਤੇ ਮੈਂ ਹੈਗਾ ਬੱਸ ਦਾ ਡਰਾਈਵਰ।
ਅੱਛਾ ਜੀ।
ਹਾਂ, ਅਤੇ ਸਭ ਤੋਂ ਖੂਬਸੂਰਤ ਗੱਲ ਇਹ ਹੈ ਦੋ ਕਮਿਊਨਿਟੀਆਂ ਦੇ ਜੁੜਨ ਦੀ ਕਿ ਇੱਕ ਮੁਸਲਿਮ ਬੰਦਾ ਬੱਸ ਆਪਣੀ ਲੈ ਕੇ, ਜੋ ਕਿ ਘੁੱਗੀ ਸਾਹਿਬ ਨੇ ਹਾਇਰ ਕੀਤੀ, ਅਤੇ ਨਾਂਦੇੜ ਦਰਸ਼ਨ ਕਰਨ ਲੈ ਜਾ ਰਿਹਾ ਸਾਰੇ ਬੰਦਿਆਂ ਨੂੰ, ਅਤੇ ਉਹ ਆਪਣੇ ਆਪ 'ਚ ਹੀ ਬੜੀ ਵਧੀਆ ਫੀਲਿੰਗ ਵਾਲੀ ਗੱਲ ਹੈ। ਮੈਂ ਨਮਾਜ਼ ਵੀ ਪੜ੍ਹਦਾ ਮਸਜਿਦ 'ਚ ਅਤੇ ਗੁਰਦੁਆਰੇ ਦੀ ਬੈਕਗਰਾਊਂਡ 'ਤੇ ਵੀ ਨਮਾਜ਼ ਪੜ੍ਹਦਾ। ਉਹ ਜਿਹੜੀ ਫੀਲਿੰਗ ਹੈ ਨਾ ਕਿ ਹਾਂ ਬਈ ਧਰਮਾਂ ਦੇ ਵਿੱਚ ਜੁੜਨ ਦੀ, ਅਤੇ ਇਹ ਬਹੁਤ ਅੱਛੀ ਫੀਲਿੰਗ ਉਹਦੇ 'ਚ ਆਈ। ਅਤੇ ਬਾਕੀ ਗਿੱਪੀ ਸਾਹਿਬ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਉਹ ਦੋ ਚੀਜ਼ਾਂ 'ਤੇ ਬਹੁਤ ਵਧੀਆ ਕੰਮ ਕਰ ਰਹੇ ਨੇ, ਕਿਉਂਕਿ ਸਾਡੀ ਆਇਡੈਂਟੀਟੀ ਕਿਸੇ ਵੀ ਇਨਸਾਨ ਦੀ ਹੁੰਦੀ ਹੈ ਦੋ ਚੀਜ਼ਾਂ ਤੋਂ। ਇੱਕ ਤਾਂ ਤੁਹਾਡਾ ਧਰਮ ਕੀ ਹੈ, ਠੀਕ ਹੈ, ਦੂਸਰੀ ਹੁੰਦੀ ਹੈ ਤੁਹਾਡੀ ਕਲਚਰ ਕੀ ਹੈ, ਤੁਹਾਡੀ ਮਾਂ ਬੋਲੀ ਕੀ ਹੈ। ਮਾਂ ਬੋਲੀ ਔਰ ਪੰਜਾਬ ਇਹ ਸਾਡੀ ਕਲਚਰ ਹੈ। ਗਿੱਪੀ ਭਾਜੀ ਨੇ ਜਿੰਨਾ ਪੰਜਾਬ ਦੀ ਕਲਚਰ ਵਾਸਤੇ, ਪੰਜਾਬੀ ਮਾਂ ਬੋਲੀ ਵਾਸਤੇ ਕੰਮ ਕੀਤਾ ਹੈ, ਔਰ ਨਾਲ ਇਸ ਤਰ੍ਹਾਂ ਦੀ ਇੱਕ ਪਵਿੱਤਰ ਫਿਲਮ ਬਣਾ ਕੇ ਜਿਹਦੇ ਵਿੱਚ ਸਾਰੀ ਦੁਨੀਆ ਔਰ ਸਾਰੀ ਮਾਨਵਤਾ ਦਾ ਭਲਾ ਔਰ ਭਲੇ ਦੀ ਅਰਦਾਸ ਉਹ ਕਰਨ ਲਈ ਉੱਥੇ ਮਤਲਬ ਉਹਦੇ 'ਤੇ ਫਿਲਮ ਬਣਾਈ ਹੈ। ਇਹਦੇ ਨਾਲ ਜਿਹੜੀ ਪੁਰਾਣੀ ਜਨਰੇਸ਼ਨ ਹੈ ਉਹਨਾਂ ਨੂੰ ਤਾਂ ਪਤਾ ਹੈ, ਅਤੇ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਵੀ ਪਤਾ ਚੱਲਦਾ ਅਤੇ ਜਿਹੜੀਆਂ ਸਾਡੀਆਂ ਪ੍ਰੋਬਲਮਾਂ ਉਹ ਵਾਹਿਗੁਰੂ ਦੇ ਦਰਬਾਰ 'ਚ ਜਾ ਕੇ ਜਾਂ ਗੁਰਦੁਆਰੇ ਜਾ ਕੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਕਿ ਸਾਡੇ ਮਨ 'ਚ ਅੱਧੀ ਆਸ ਹੈ, ਅਰਧ ਆਸ, ਅੱਧੀ ਆਸ, ਜੇ ਇਹਨੂੰ ਸੰਧੀ ਵਿਛੇਦ ਕਰੀਏ, ਅਰਧ ਦਾ ਮਤਲਬ ਹੈ ਅੱਧੀ ਆਸ, ਅਰਦਾਸ, ਵੀ ਹੇ ਰੱਬਾ ਮੇਰੇ ਮਨ 'ਚ ਅੱਧੀ ਆਸ ਹੈ, ਪੂਰੀ ਤੂੰ ਕਰੇਗਾ। ਅਤੇ ਅਰਦਾਸ ਕਰਦੇ ਸਾਰੇ ਬੰਦੇ ਉੱਥੇ ਜਾਂਦੇ ਨੇ ਅਤੇ ਦਰਸ਼ਨ ਕਰਕੇ ਗੁਰਦੁਆਰਿਆਂ ਦੇ ਆਪਣੀਆਂ ਭੁੱਲਾਂ ਬਖਸ਼ਾਉਂਦੇ ਹੋਏ ਔਰ ਆਪਣਾ ਜੀਵਨ ਸਫਲਾ ਕਰਦੇ ਨੇ, ਉਹ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਬਹੁਤ ਵਧੀਆ ਫਿਲਮ ਹੈ। 13 ਸਤੰਬਰ ਨੂੰ ਤੁਸੀਂ ਦੇਖੋਗੇ, ਕਿਉਂਕਿ ਕਈ ਬੰਦੇ ਮੈਨੂੰ ਪੁੱਛਦੇ ਨੇ ਜਦੋਂ ਇਹਦਾ ਟ੍ਰੇਲਰ ਆਇਆ, ਬਾਕੀ ਚੀਜ਼ਾਂ ਦੇਖੀਆਂ, ਉਹ ਕਹਿੰਦੇ ਅਸੀਂ ਤਾਂ ਵੇਟ ਕਰ ਰਹੇ ਹਾਂ ਪਹਿਲੀ ਫਿਲਮ ਅਰਦਾਸ, ਦੂਜੀ ਅਰਦਾਸ ਔਰ ਤੀਜੀ ਅਰਦਾਸ। ਲੋਕ ਇਸ ਤਰ੍ਹਾਂ ਜੁੜੇ ਹੋਏ ਨੇ ਇਹਨਾਂ ਫਿਲਮਾਂ ਨਾਲ ਕਿ ਤੁਸੀਂ ਦੇਖਿਓ ਕਿ ਥੀਏਟਰ ਦੇ ਵਿੱਚ ਜਗ੍ਹਾ ਫੁੱਲ ਹੀ ਰਹਿਣੀ ਹੈ ਇਹਨਾਂ ਦੀ।
ਕਿਆ ਬਾਤ। ਤੇ ਸਰ, ਇਹ ਫਿਲਮ ਸੱਚੀਆਂ ਸਟੋਰੀਜ਼ 'ਤੇ ਹੈ, ਹੈ ਨਾ? ਜਿਵੇਂ ਗਿੱਪੀ ਨੇ ਇਹਨਾਂ ਚੀਜ਼ਾਂ ਨੂੰ ਪਹਿਲਾਂ ਅਬਜ਼ਰਵ ਕੀਤਾ ਹੈ, ਦੇਖਿਆ ਹੈ, ਪੜ੍ਹਿਆ ਹੈ ਔਰ ਫਿਰ ਇਹ ਉਹਨਾਂ ਨੂੰ ਲਿਖਿਆ ਹੈ। ਮਤਲਬ ਜਿਵੇਂ ਗਿੱਪੀ ਦੱਸ ਰਹੇ ਸੀਗੇ ਕਿ ਮੈਂ ਫਿਲਮ ਨੂੰ 4-5 ਘੰਟੇ ਦੀ ਲਿਖਿਆ, ਹੈ ਨਾ, ਇਹ ਫਿਰ ਜਾ ਕੇ ਸਟੋਰੀ ਨਿਕਲਦੀ ਹੈ ਵਿੱਚੋਂ। ਤੇ ਇਹ ਸਭ ਸਟੋਰੀਆਂ ਤੁਹਾਡੇ ਤੱਕ ਜਦੋਂ ਪਹੁੰਚਦੀਆਂ, ਤੁਸੀਂ ਵੀ ਕਦੇ ਇੱਦਾਂ ਦੇ ਕਿੱਸੇ ਸੁਣੇ ਨੇ ਜਿੱਦਾਂ ਦੇ ਤੁਸੀਂ ਕਿਰਦਾਰ ਨਿਭਾ ਰਹੇ ਹੋ ਜਾਂ ਐਕਸਪੀਰੀਅੰਸ ਕੀਤਾ?
ਜੀ, ਕਿਉਂਕਿ ਮੈਂ ਆਪਣੇ ਪਿੰਡ, ਸੋਹੀ ਸਾਹਿਬ ਨੇ ਆਪਣੇ ਪਿੰਡ ਇਹੀ ਕਲਚਰ ਦੇਖੀ ਹੋਈ ਹੈ ਜਿਹੜੀ ਕਿ ਅੱਜ ਇਹ ਫਿਲਮ ਦੇ ਵਿੱਚ ਦਿਖਾਈ ਜਾ ਰਹੀ ਹੈ। ਦੇਖੋ, ਪ੍ਰੋਬਲਮਾਂ ਤਾਂ ਇਨਸਾਨ ਦੀਆਂ ਸੇਮ ਹੀ ਹੁੰਦੀਆਂ ਨੇ, ਚਾਹੇ ਕਿਸੇ ਵੀ ਪਰਿਵਾਰ 'ਚ ਹੋਵੇ, ਅਤੇ ਇਹਦੇ ਵਿੱਚ ਉਸ ਤਰ੍ਹਾਂ ਦੇ ਜਿਵੇਂ ਸਭ ਪਰਿਵਾਰਾਂ 'ਚ ਪ੍ਰੋਬਲਮ ਹੁੰਦੀ ਹੈ, ਇਹਦੇ 'ਚ ਵੀ ਦਿਖਾਈਆਂ ਨੇ, ਪਰ ਬਹੁਤ ਸੋਹਣੇ ਤਰੀਕੇ ਨਾਲ ਉਹਨੂੰ ਧਰਮ ਨਾਲ ਜੋੜਿਆ ਹੋਇਆ ਕਿ ਜੇ ਤੁਸੀਂ ਰੱਬ ਦੇ ਲੜ ਲੱਗ ਜਾਂਦੇ ਹੋ ਤਾਂ ਫਿਰ ਤੁਸੀਂ ਕੋਈ ਵੀ ਆਪਣੇ ਮਨ ਦੀ ਜਿਹੜੀ ਅਰਦਾਸ ਕਰਦੇ ਹੋ, ਉਹ ਪੂਰੀ ਹੁੰਦੀ ਹੈ। ਅਤੇ ਇਹਦੇ ਵਿੱਚ ਵੀ ਉਹੀ ਹੈ, ਅਸੀਂ ਨਾਂਦੇੜ ਸਾਹਿਬ ਜਾ ਕੇ ਪੂਰੀ ਅਰਦਾਸ ਕਰਦੇ ਹਾਂ ਕਿ ਸਾਨੂੰ ਸੁੱਖ ਸ਼ਾਂਤੀ ਔਰ ਸਾਡੇ ਰਿਸ਼ਤਿਆਂ ਦੇ ਵਿੱਚ ਇੱਕ ਪੱਕੀ ਪਕੜ, ਇਹ ਸਾਰਾ ਇਸ ਦੇ ਵਿੱਚ ਦਿਖਾਇਆ ਗਿਆ, ਜੋ ਕਿ ਅੱਜ ਦੀ ਜਨਰੇਸ਼ਨ ਦੇ ਵਿੱਚ ਮਿਸ ਕਰਦੇ ਨੇ ਨਾ, ਉਹ ਇਹਨੂੰ ਫਿਲਮ ਨੂੰ ਦੇਖ ਕੇ ਇਹਦੇ ਤੋਂ ਸਿੱਖਿਆ ਵੀ ਲੈਣਗੇ। ਅਤੇ ਗਿੱਪੀ ਭਾਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਚਾਹੇ ਉਹ ਕਾਮੇਡੀ ਫਿਲਮ ਬਣਾਉਣ ਮੰਜੇ ਬਿਸਤਰੇ, ਚਾਹੇ ਉਹ ਕੈਰੀ ਔਨ ਜੱਟਾ ਬਣਾਉਣ ਅਤੇ ਚਾਹੇ ਅਰਦਾਸ ਵਰਗੀ। ਇਹ ਤਿੰਨੇ ਅਲੱਗ-ਅਲੱਗ ਜੋਨਰ ਦੀਆਂ ਫਿਲਮਾਂ ਨੇ ਔਰ ਉਹਨਾਂ ਦੀ ਇਹ ਸਾਰੇ ਜੋਨਰਾਂ 'ਤੇ ਪਕੜ ਹੈ। ਔਰ ਸਭ ਤੋਂ ਵੱਡੀ ਗੱਲ ਗਿੱਪੀ ਭਾਜੀ ਦੀ ਇੱਕ ਹੈ ਕਿ ਜਦ ਵੀ ਉਹ ਫਿਲਮ ਬਣਾਉਂਦੇ ਨੇ, ਸਬਜੈਕਟ ਪੂਰੇ ਮਤਲਬ ਕੰਮ ਕਰਕੇ ਉਹਦੇ 'ਤੇ ਸਕ੍ਰਿਪਟ ਬਣਾ ਕੇ ਫਿਰ ਸ਼ੁਰੂ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਦੇਖਿਆ ਕਿ ਉਹਨਾਂ ਨੂੰ ਗੁੱਸਾ ਨਹੀਂ ਆਉਂਦਾ। ਸੋਹੀ ਸਾਹਿਬ 'ਤੇ ਮੈਂ ਗੱਲ ਵੀ ਕਰ ਰਹੇ ਸੀ, ਉਹਨਾਂ ਨੂੰ ਇੰਨਾ ਸਮਝ ਆ ਗਈ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਬਈ ਐਕਟਰਾਂ ਤੋਂ ਅਗਰ ਕੰਮ ਲੈਣਾ ਪੂਰੀ ਪੇਸ਼ੈਂਸ ਨਾਲ, ਉਹਨਾਂ ਨੂੰ ਟਾਈਮ ਵੀ ਦਿਓ, ਮੱਥੇ 'ਤੇ ਤਿਊੜੀ ਵੀ ਨਹੀਂ ਪਾਉਣੀ ਔਰ ਕੰਮ ਵਧੀਆ ਤਾਂ ਹੀ ਹੋ ਸਕਦਾ। ਅਤੇ ਇਸੇ ਲਈ ਇਹ ਸਾਰੀਆਂ ਫਿਲਮਾਂ ਦੇ ਵਿੱਚ ਉਹ ਬਿਲਕੁਲ ਹੀ as director captain of the ship ਹੁੰਦਾ, ਉਹ ਉਹਦੇ ਹਿਸਾਬ ਨਾਲ ਕੰਮ ਕਰ ਰਹੇ ਨੇ ਔਰ ਸਾਰਿਆਂ ਤੋਂ ਬਹੁਤ ਵਧੀਆ ਕੰਮ ਲਿਆ ਔਰ ਸਾਰਿਆਂ ਦੇ ਕਰੈਕਟਰ ਹੀ ਇਹਦੇ ਵਿੱਚ ਬਹੁਤ ਵਧੀਆ ਨੇ ਜੀ।
ਸੋ ਸਬਰ ਕਿੰਨਾ ਕੁ ਜ਼ਰੂਰੀ ਹੈ ਸਰ? ਜਿੱਦਾਂ ਹੁਣੇ ਪੇਸ਼ੈਂਸ ਦੀ ਗੱਲ ਹੀ ਚੱਲ ਰਹੀ ਆ, ਹਾਂ, ਮਤਲਬ ਅੱਜ ਕੱਲ੍ਹ ਯੰਗਸਟਰਸ ਨੂੰ ਅਸੀਂ ਦੇਖਦੇ ਹਾਂ, ਹੈ ਨਾ, ਪੇਸ਼ੈਂਸ ਖਤਮ ਹੈ, ਪੇਸ਼ੈਂਸ ਲੈਵਲ ਹੈ ਹੀ ਨਹੀਂ,
ਹੈ ਜੀ,
ਹਾਂਜੀ,
ਹਰ ਚੀਜ਼ ਇੰਸਟੈਂਟਲੀ ਚਾਹੀਦੀ ਆ, ਅਗਰ ਕੋਈ ਵੀ ਕੰਮ ਹੋਣਾ ਬਸ ਜਲਦੀ ਜਲਦੀ, ਸ਼ਾਰਟਕਟ।
ਸ਼ਾਰਟਕਟ ਹੀ ਚਾਹੀਦਾ।
ਸੋ ਇਹ ਇਸ ਚੀਜ਼ ਬਾਰੇ ਤੁਸੀਂ ਕੀ ਕਹਿਣਾ?
ਇਸ ਚੀਜ਼ ਬਾਰੇ ਤਾਂ ਗੁਰਬਾਣੀ 'ਚ ਲਿਖਿਆ ਹੋਇਆ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ।
ਜੀ।
ਜਿਹਦੇ 'ਚ ਨੀਵਾਂਪਣ ਨਹੀਂ, ਜਿਹੜਾ ਝੁੱਕ ਕੇ ਨਹੀਂ ਚੱਲ ਸਕਦਾ, ਜਿਹੜਾ ਮਿੱਠਾ ਨਹੀਂ ਬੋਲ ਸਕਦਾ, ਉਹਨੇ ਜ਼ਿੰਦਗੀ 'ਚ ਕੀ ਕਰਨਾ? ਕੁਛ ਨਹੀਂ। ਸਭ ਤੋਂ ਪਹਿਲੇ ਇਹ ਗੁਣ ਨੇ ਬੰਦੇ ਵਾਸਤੇ ਬਾਬਾ ਨਾਨਕ ਜੀ ਨੇ ਦੱਸੇ ਹੋਏ ਨੇ।
ਸਹਿਜ ਫਕੀਰ
ਇਹ ਉਹਨਾਂ ਦੇ ਚੱਲਣ 'ਤੇ, ਉਹਨਾਂ ਦੀਆਂ ਸਿੱਖਿਆ 'ਤੇ ਅਸੀਂ ਅਸਰ ਕਰਾਂਗੇ ਤਾਂ ਬਹੁਤ ਸੁਖਾਲੀ ਜ਼ਿੰਦਗੀ ਰਹੂ। ਸੋ ਬਾਬਾ ਨਾਨਕ ਸਾਰੀ ਦੁਨੀਆ ਨੂੰ ਐ ਉਂਗਲ ਖੜੀ ਕਰਕੇ ਜੇ ਲਿਖੇ, ਥਾਂ ਥਾਂ 'ਤੇ ਲਿਖੇ, ਇੱਕ ਓੰਕਾਰ, ਇੱਕੋ ਹੀ ਹੈ ਪਰਮਾਤਮਾ, ਵਾਹਿਗੁਰੂ, ਗੋਡ, ਅੱਲਾਹ ਤਾਲਾ, ਇੱਕੋ ਹੀ ਸ਼ਕਤੀ ਦਾ ਨਾਂ ਹੈ ਜਿਹੜੀ ਅਦਿੱਖ ਹੈ, ਦਿਸਦੀ ਨਹੀਂ, ਪਰ ਹਰ ਬੰਦਾ ਇਹਨੂੰ ਉਹ ਸ਼ਕਤੀ ਦੇਖ ਰਹੀ ਹੈ ਉੱਪਰ। ਸੋ ਇਹ ਮੰਨ ਕੇ ਚੱਲੋਗੇ ਤਾਂ ਤੁਹਾਡੇ 'ਚ ਜਿਹੜਾ ਭਾਈਚਾਰਾ, ਭਰਾਤਰੀ ਭਾਵ ਹੈ, ਇਹ ਮਰੇਗਾ ਹੀ ਨਹੀਂ, ਜਿਉਂਦਾ ਰਹੂਗਾ, ਇਨਸਾਨੀਅਤ ਜਿਉਂਦੀ ਰਹੂਗੀ। ਕਿਉਂਕਿ ਸਾਡੇ ਤਾਂ ਹੁਣ ਰੌਲੇ ਹੀ ਧਰਮਾਂ ਦੇ ਨਾਂ 'ਤੇ, ਧਰਮਾਂ ਦੇ ਨਾਂ 'ਤੇ ਰਾਜ ਹੋ ਰਹੇ ਨੇ। ਉਹ ਬਹੁਤ ਵੇਲੇ ਸਿਰ ਦੀ ਫਿਲਮ ਆ ਬਣਾਈ ਜਾ ਰਹੀ ਹੈ, ਜਦੋਂ ਕਿ ਇਹ ਹੋਕਾ ਦੇਣਾ, ਇਹ ਲੋਕਾਂ ਨੂੰ ਸਿੱਖਿਆ ਦੇਣੀ ਕਿ ਭਾਈ ਇੱਕੋ ਹੀ ਹੈ, ਆਪਾਂ ਸਾਰੇ ਇੱਕੋ ਹੀ ਹਾਂ, ਇਨਸਾਨੀਅਤ ਸਭ ਤੋਂ ਉੱਪਰ ਹੈ, ਉਸ ਤੋਂ ਉੱਪਰ ਪਰਮਾਤਮਾ ਹੈ। ਸੋ ਇਹਨਾਂ ਭਾਵਨਾਵਾਂ ਨੂੰ ਲੈ ਕੇ ਗਿੱਪੀ ਨੇ ਜੋ ਲਿਖਿਆ, ਕਮਾਲ ਹੈ। ਪਹਿਲੀ ਅਰਦਾਸ ਵੇਲੇ ਲੋਕਾਂ ਨੇ, ਅੱਛਾ ਗਿੱਪੀ ਡਾਇਰੈਕਟ ਕਰ ਰਿਹਾ, ਇਹ ਡਾਇਰੈਕਟ ਕਰ ਲਓ, ਹੁਣ ਤਾਂ ਮੰਨ ਲਓ ਲਗਾਤਾਰ ਡਾਇਰੈਕਟ ਕਰ ਰਿਹਾ। ਸੈੱਟ 'ਤੇ ਪ੍ਰੈਸ ਵੀ ਆਉਂਦੀ ਹੈ, ਸਾਰੇ ਬੰਦੇ ਆਉਂਦੇ ਨੇ, ਸਾਰੇ ਦੇਖਦੇ ਨੇ ਕੌਣ ਡਾਇਰੈਕਟ ਕਰ ਰਿਹਾ, ਕਿਹਨੇ ਲਿਖਿਆ, ਕੀ ਕੀ ਬੋਲਦਾ, ਕੌਣ ਬੋਲਦਾ। ਡਾਇਰੈਕਟਰ ਰਾਈਟਰ ਵੀ ਹੈ, ਬੋਲ ਰਿਹਾ ਨਾ, ਉਹਦਾ ਅੰਦਰ ਬੋਲ ਰਿਹਾ ਨਾ, ਸਮਝ ਆ ਰਹੀ ਹੈ ਨਾ ਤੁਹਾਨੂੰ ਸਭ ਨੂੰ। ਸੋ ਗਿੱਪੀ ਅੱਜ ਦੇ ਦਿਨ 'ਚ ਜਿਹੜਾ ਬੰਦਾ ਇੰਨਾ ਵਰਸੇਟਾਈਲ ਹੈ, ਕਦੇ ਕੈਰੀ ਔਨ ਜੱਟਾ ਕਰ ਜਾਂਦੇ ਹੈ, ਕਦੇ ਅਰਦਾਸ ਪਹਿਲੇ ਵਾਲੀ ਕਰ ਜਾਂਦੇ ਹੈ, ਹਾਂ
ਮੰਜੇ ਬਿਸਤਰਾ।
ਮੌਜਾਂ ਹੀ ਮੌਜਾਂ।
ਮੌਜਾਂ ਹੀ ਮੌਜਾਂ। ਸੋ ਜੇ ਵਰਸਟੈਲਿਟੀ ਹੈ, ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਬਣਾ ਸਕਦਾ ਤਾਂ ਅਲੱਗ-ਅਲੱਗ ਧਰਮਾਂ ਨੂੰ ਇਕੱਠੇ ਵੀ ਕਰ ਸਕਦਾ ਹੈ। ਇਸ ਸੋਚ ਦਾ ਮਾਲਕ ਹੈ। ਹੁਣ ਆਹ ਸਿੱਖਿਆ, ਅੱਡ ਅੱਡ ਧਰਮ ਨਹੀਂ ਭਾਈ, ਇੱਕੋ ਹੀ ਹੈ, ਆਪਾਂ ਨੇ ਇਕੱਠੇ ਹੋ ਕੇ ਚੱਲਣਾ ਹੈ।
ਆਪਾਂ ਸਿਰਫ ਆਪਣੇ ਵਾਸਤੇ, ਮੈਂ ਮੇਰੀ ਮੈਂ ਪੂਰੀ ਕਰਨ ਵਾਸਤੇ ਅਰਦਾਸ ਨਹੀਂ ਕਰਨੀ, ਸਾਰਿਆਂ ਵਾਸਤੇ ਕਰਨੀ ਹੈ। ਸਰਬੱਤ ਗਾਣੇ 'ਚ ਵੀ ਇਹ ਵੀ ਜੇ ਤੂੰ ਅਰਦਾਸ ਕਰਨ ਲੱਗਾ ਹੀ ਹੈ ਬੰਦਿਆ, ਜੇ ਤੂੰ ਮੰਗਣ ਲੱਗਿਆ ਰੱਬ ਤੋਂ ਤਾਂ ਸਭ ਦਾ ਭਲਾ ਮੰਗ।
ਉਹੀ ਨਾ ਵੀ ਗੁਰਪ੍ਰੀਤ ਸਰ ਵੀ ਜਿਵੇਂ ਦੱਸ ਰਹੇ ਸੀਗੇ ਕਿ ਅਸੀਂ ਤਾਂ ਗੁਰਦੁਆਰੇ ਜਾ ਕੇ ਅਰਦਾਸ ਕਰਵਾ ਲੈਂਦੇ ਕਿ ਬਾਬਾ ਜੀ ਆਹ ਅਰਦਾਸ ਕਰ ਦਿਓ ਸਾਡੇ ਨਾਮ ਦੀ, ਪਰ ਅੱਗੋਂ ਉਹ ਤਾਂ ਸਾਰਿਆਂ ਦੀ ਕਰਦੇ ਨੇ, ਉਹ ਤਾਂ ਸਰਬੱਤ ਦੇ ਭਲੇ ਦੀ ਹੀ ਅਰਦਾਸ ਮੰਗਦੇ ਨੇ।
ਸਾਰਿਆਂ ਦੀ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਸੋ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਥੋੜ੍ਹਾ ਅੱਜ ਦੇ ਹੁਣ ਦੇ ਇਸ ਸਮੇਂ ਮਾਰ ਕਿੱਥੇ ਖਾ ਰਹੀ ਹੈ? ਅਸੀਂ ਸਾਡੇ ਬੱਚਿਆਂ ਨੂੰ ਸਿੱਖਿਆ ਉਹਨਾਂ ਤੱਕ ਉਹ ਨਹੀਂ ਪਹੁੰਚ ਰਹੀ। ਅਸੀਂ ਬੱਚਿਆਂ ਨੂੰ ਜਦੋਂ ਸਾਡੀ ਮਾਂ ਕੌਣ ਹੈ? ਜਨਮ ਦੇਣ ਵਾਲੀ। ਜਨਮ ਦੇਣ ਵਾਲੀ ਪਹਿਲਾਂ ਸਾਨੂੰ ਇੰਗਲਿਸ਼ ਤਾਂ ਨਹੀਂ ਕਹਿੰਦੀ ਹਾਏ ਮੇਰੇ ਸਨੀ, ਹਾਏ ਸਨੀ, ਨਹੀਂ, ਪਹਿਲਾਂ ਮੇਰਾ ਪੁੱਤ ਕਹਿੰਦੀ ਹੈ, ਮੇਰਾ ਪੁੱਤ, ਪੰਜਾਬੀ 'ਚ ਬੋਲਦੀ ਹੈ। ਤੋ ਜਿਹੜੀਆਂ ਮਾਵਾਂ ਬੱਚਿਆਂ ਨੂੰ ਪੰਜਾਬੀ 'ਚ ਗੱਲ ਨਹੀਂ ਕਰਦੀਆਂ, ਉਹ ਬੱਚਿਆਂ ਨਾਲ ਧੋਖਾ ਕਰ ਰਹੀਆਂ ਨੇ। ਬੱਚਿਆਂ ਨੂੰ ਮਾਂ ਬੋਲੀ ਆਉਣੀ ਚਾਹੀਦੀ ਹੈ। ਜਿਹੜੇ ਬੱਚੇ ਨੂੰ ਮਾਂ ਬੋਲੀ ਨਹੀਂ ਆਉਂਦੀ, ਉਹ ਬਹੁਤ ਪਛੜ ਜਾਂਦਾ ਹੈ, ਥਿੜਕਿਆ ਰਹਿੰਦਾ ਸਾਰੀ ਜ਼ਿੰਦਗੀ। ਆਪਦੀ ਮਾਂ ਦੀ ਬੋਲੀ ਨੂੰ ਵਿਸਾਰਨਾ ਤਾਂ ਮਾਂ ਨਾਲ ਦਗਾ ਹੀ ਹੈ। ਕੁਛ ਕੁ ਮਾਵਾਂ ਵੀ ਇਹ ਗਲਤੀ ਕਰ ਰਹੀਆਂ ਨੇ, ਪਤਾ ਨਹੀਂ ਉਹਨਾਂ ਨੂੰ ਕਿਉਂ ਇਹ ਲੱਗਣ ਲੱਗ ਗਿਆ ਕਿ ਜੇ ਇੰਗਲਿਸ਼ ਬੋਲੂ ਬੱਚਾ ਤਾਂ ਹੀ ਉਹ ਇੰਟੈਲੀਜੈਂਟ ਕਹਾਊਗਾ। ਸਾਡੇ ਬਾਬੇ, ਬਾਬਾ ਨਾਨਕ, ਉਹ ਤਾਂ ਪੰਜਾਬੀ ਬੋਲਦੇ ਸੀ, ਗੁਰਮੁਖੀ ਲਿਖੀ, ਪੰਜਾਬੀ ਬੋਲੀ। ਕਿੱਥੇ ਤੱਕ ਪੈਦਲ ਯਾਤਰਾਵਾਂ ਕਰਕੇ ਲੋਕਾਂ ਨਾਲ ਉਹਨਾਂ ਨੇ ਵਾਸਤਾ ਰਾਬਤਾ ਕਾਇਮ ਕੀਤਾ। ਹਰ ਥਾਂ ਦੇ ਭਗਤਾਂ ਦੀ, ਹਰ ਥਾਂ ਦੇ ਪੀਰਾਂ ਫਕੀਰਾਂ ਦੀ ਬਾਣੀ ਵਿੱਚ ਸ਼ਮੂਲੀਅਤ ਕੀਤੀ। ਗੁਰੂ ਗ੍ਰੰਥ ਸਾਹਿਬ 'ਚ ਉਹ ਲਿਖਿਆ ਉਹਨਾਂ ਨੇ, ਜੋ ਵੀ ਲਿਖਿਆ ਉੱਥੇ ਇਨਸਾਨੀਅਤ ਦੀ ਗੱਲ ਕੀਤੀ ਹਮੇਸ਼ਾ। ਸੋ ਜੇ ਤੁਸੀਂ ਉੱਚੇ ਵੱਡੇ ਵਿਸ਼ਾਲ ਦਿਲ ਵਾਲੇ ਬਣਨਾ ਤਾਂ ਸਾਰਿਆਂ ਦਾ ਭਲਾ ਮੰਗੋ।
ਜੀ। ਸੋ ਸਰ, ਜਿਵੇਂ ਆਪਾਂ ਹੈ ਨਾ ਦੇਖਦੇ ਹਾਂ ਕਿ ਸਾਰੇ ਕੰਮਾਂ ਦਾ ਆਪਾਂ ਨੂੰ ਪਤਾ ਹੁੰਦਾ ਕਿ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਸਾਡੀ ਰੂਟੀਨ ਆ, ਇਹ ਅਸੀਂ ਕੰਮ ਕਰਨੇ ਹੀ ਕਰਨੇ ਆ, ਲੇਕਿਨ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਉਸ ਪਰਮਾਤਮਾ ਨੂੰ ਯਾਦ ਰੱਖ ਕੇ ਚੱਲਣਾ ਚਾਹੀਦਾ ਜਿਸ ਦੀ ਬਦੌਲਤ ਅਸੀਂ ਅੱਜ ਇੱਥੇ ਬੈਠੇ ਹਾਂ ਜਾਂ ਤੰਦਰੁਸਤ ਹਾਂ ਜਾਂ ਅਗਰ ਕਿਸੇ ਮੁਕਾਮ 'ਤੇ ਹਾਂ ਤਾਂ ਅਸੀਂ ਉਹਨਾਂ ਦੇ ਕਰਕੇ ਹਾਂ। ਸੋ ਇਹ ਵੀ ਭੁੱਲੀ ਬੈਠੇ ਹਾਂ ਲੋਕ।
ਸਾਰੇ ਦੇਖੋ, ਇਸ ਫਿਲਮ ਦੇ ਵਿੱਚ ਨਾ ਤਿੰਨਾਂ ਜਿਹੜੀ ਫਿਲਮ ਅਰਦਾਸ ਪਹਿਲੀ, ਦੂਜੀ, ਤੀਜੀ ਬਣ ਰਹੀ ਹੈ, ਇਹਦੇ ਵਿੱਚ ਦੋ ਹੀ ਚੀਜ਼ਾਂ ਦਾ ਮੈਂ ਯੋਗਦਾਨ ਮੰਨਦਾ ਗਿੱਪੀ ਗਰੇਵਾਲ ਦਾ। ਇੱਕ ਤੇ ਸਬਜੈਕਟ, ਦੂਸਰਾ ਧਰਮ ਦੇ ਹਿਸਾਬ ਨਾਲ ਗੱਲ ਕਰਨੀ, ਉਹ ਲੋਕਾਂ ਨੂੰ ਸਿੱਧੇ ਰਸਤੇ ਪਾਉਣਾ ਔਰ ਪੰਜਾਬੀ ਕਲਚਰ ਔਰ ਪੰਜਾਬੀ ਭਾਸ਼ਾ ਨੂੰ ਮਤਲਬ ਤਰਜੀਹ ਦੇਣੀ। ਅਗਰ ਕੱਲ੍ਹ ਨੂੰ ਕੋਈ ਗੱਲ ਕਰੇਗਾ ਤੇ ਪੰਜਾਬੀ ਭਾਸ਼ਾ, ਪੰਜਾਬੀ ਕਲਚਰ ਦੇ ਉੱਤੇ ਸਭ ਤੋਂ ਜ਼ਿਆਦਾ ਫਿਲਮਾਂ ਕਿਹਨੇ ਬਣਾਈਆਂ? ਗਿੱਪੀ ਗਰੇਵਾਲ। ਅੱਛਾ, ਮੈਂ ਧਰਤੀ 'ਤੇ ਇੱਕੋ ਚੀਜ਼ ਮੰਨਦਾ ਕਿ ਤੁਹਾਡੀ ਆਇਡੈਂਟੀਟੀ ਹੈ, ਮੈਂ ਦੁਬਾਰਾ ਤੁਹਾਨੂੰ ਦੱਸ ਰਿਹਾ ਵੀ ਤੁਹਾਡੀ ਆਇਡੈਂਟੀਟੀ ਹੁੰਦੀ ਹੈ ਤੁਹਾਡਾ ਧਰਮ ਅਤੇ ਤੁਹਾਡੀ ਕਲਚਰ ਔਰ ਤੁਹਾਡੀ ਮਾਂ ਬੋਲੀ। ਰਸ਼ੀਆ ਦੇ ਵਿੱਚ ਇੱਕ ਸੂਬਾ ਹੈ ਦਾਗਿਸਤਾਨ, ਰਸੂਲ ਹਮਜ਼ਾ ਦੀ ਕਿਤਾਬ ਹੈ ਮੇਰਾ ਦਾਗਿਸਤਾਨ। ਉਹਦੇ ਵਿੱਚ ਉੱਥੇ ਸਭ ਤੋਂ ਵੱਡੀ ਬਦਦੁਆ ਪਤਾ ਕਿਹੜੀ ਮੰਨਦੇ ਨੇ? ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਸਭ ਤੋਂ ਵੱਡੀ ਬਦਦੁਆ ਹੈ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਹੁਣ ਦੇਖੋ ਮਾਂ ਬੋਲੀ ਦਾ ਕਿੱਡਾ ਵੱਡਾ ਯੋਗਦਾਨ ਹੈ। ਮਾਂ ਤੋਂ ਲੈ ਕੇ ਤੁਹਾਡਾ ਮਤਲਬ ਬੋਲੀ ਹੈ, ਤੁਹਾਡੀ ਆਇਡੈਂਟੀਟੀ ਹੈ, ਤੁਹਾਡਾ ਕਲਚਰ ਹੈ ਔਰ ਤੁਹਾਡਾ ਧਰਮ ਹੈ। ਜੇ ਇਹ ਚੀਜ਼ਾਂ ਖੋਹ ਲਾਂਗੇ ਤਾਂ ਅਸੀਂ ਤਾਂ ਕੁਛ ਵੀ ਨਹੀਂ ਰਹਾਂਗੇ। ਅਤੇ ਇਹ ਜਿਹੜੀ ਸੀਰੀਜ਼ ਹੈ ਅਰਦਾਸ ਕਰਾਂ ਦੀ, ਅਰਦਾਸ ਦੀ, ਸਰਬੱਤ ਦੇ ਭਲੇ ਦੀ, ਇਹ ਸਾਰੀ ਸੀਰੀਜ਼ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਨਾ, ਤੁਹਾਡੀ ਆਇਡੈਂਟੀਟੀ, ਤੁਹਾਡਾ ਕਲਚਰ ਔਰ ਤੁਹਾਡੀ ਮਾਂ ਬੋਲੀ, ਇਹਦੀ ਜੋ ਸੇਵਾ ਮੈਨੂੰ ਲੱਗਿਆ ਉਹ ਗਿੱਪੀ ਗਰੇਵਾਲ ਨੂੰ ਆਉਂਦੀ ਹੈ ਅਤੇ ਉਹ ਇਸੇ ਸੀਰੀਜ਼ ਇਹ ਕੰਮ ਕਰੀ ਜਾ ਰਿਹਾ। ਅਤੇ ਇਸ ਲਈ ਗਿੱਪੀ ਭਾਜੀ ਨੂੰ ਮੈਂ ਸਪੈਸ਼ਲ ਮੁਬਾਰਕਬਾਦ ਦਿੰਦਾ, ਕਿਉਂਕਿ ਮੈਂ ਸੋਚਿਆ ਸੀ ਕਿ ਐਤਕੀ ਜਦੋਂ ਮੈਂ ਇੰਟਰਵਿਊ ਦਿਆਂਗਾ ਅਤੇ ਆਹ ਜਿਹੜੀ ਸੂਖਸ਼ਮ ਗੱਲ ਮੈਨੂੰ ਸਮਝ ਆਈ ਹੈ ਕਿ ਗਿੱਪੀ ਭਾਜੀ ਕਿੱਡਾ ਵੱਡਾ ਯੋਗਦਾਨ ਕਰ ਰਹੇ ਨੇ, ਇਹ ਉਹਨਾਂ ਨੂੰ ਦੁਨੀਆ ਤੱਕ ਯਾਦ ਰੱਖੇਗਾ। ਹਾਂਜੀ।
So thank you so much sir, ਖਾਸ ਗੱਲਬਾਤ ਕਰਨ ਦੇ ਲਈ ਸਾਡੇ ਨਾਲ। ਤੇ ਜਾਂਦੇ ਜਾਂਦੇ ਇੱਕ ਖਾਸ ਅਪੀਲ ਅਰਦਾਸ ਸਰਬੱਤ ਦੇ ਭਲੇ ਦੇ ਲਈ ਤੁਹਾਡੇ ਦੋਨਾਂ ਵੱਲੋਂ।
ਜੀ ਜੀ ਜੀ। ਅਰਦਾਸ ਸਾਡੀ ਜਿਹੜੀ ਸਾਡੀ ਇਸ ਫਿਲਮ ਦੀ ਤਾਂ ਮੈਂ ਦਰਸ਼ਕ ਨਹੀਂ ਕਹੂੰਗਾ, ਸਾਧ ਸੰਗਤ ਹੀ ਕਹੂੰਗਾ, ਕਿਉਂਕਿ ਬਹੁਤ ਸਿੱਖਿਆ ਵਾਲੀ ਫਿਲਮ ਹੈ। ਮੈਂ ਸਾਰੀ ਸਾਧ ਸੰਗਤ ਨੂੰ ਅਪੀਲ ਕਰੂੰਗਾ ਕਿ ਇਹ ਉਹਨਾਂ ਅੱਗੇ ਹੱਥ ਜੋੜ ਕੇ ਅਰਦਾਸ ਵੀ ਹੈ ਕਿ ਪਲੀਜ਼ ਆਪਣੇ ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ, ਫੈਮਿਲੀ ਨੂੰ ਨਾਲ ਲੈ ਕੇ ਆਉਣਾ ਹੈ। 13 ਤਾਰੀਖ ਨੂੰ, 13 ਸਤੰਬਰ ਨੂੰ ਫਿਲਮ ਪੂਰੀ ਦੁਨੀਆ 'ਚ ਰਿਲੀਜ਼ ਹੋ ਰਹੀ ਹੈ। ਤੁਹਾਡੇ ਬੱਚੇ ਤੁਹਾਡੇ ਜੋ ਸੋਚ ਹੈ ਉਹਦੇ ਮੁਤਾਬਕ ਤਾਂ ਹੀ ਚੱਲਣਗੇ ਜੇ ਉਹਨਾਂ ਨੂੰ ਇਹੋ ਜਿਹੇ ਕਲਚਰ ਵਾਲੀਆਂ ਫਿਲਮਾਂ ਦਿਖਾਓਗੇ। ਬੱਚੇ ਕਿਹਾ ਕਰਨਗੇ, ਕਹਿਣ ਲੱਗ ਵੀ ਗਏ ਨੇ ਜਿਹੜੇ ਪੰਜਾਬੀ ਭੁੱਲ ਰਹੇ ਸੀ, ਉਹ ਪੰਜਾਬੀ ਸਿਨੇਮੇ ਦੀ ਐਡੀ ਵੱਡੀ ਦੇਣ ਹੈ, ਉਹ ਕਹਿਣ ਲੱਗੇ ਪਾਪਾ ਮੰਮੀ ਅੱਜ ਆਪਾਂ ਪੰਜਾਬੀ ਫਿਲਮ ਦੇਖਣ ਜਾਵਾਂਗੇ।
ਬਸ ਇਹੀ ਮੈਂ ਇਲਤਜਾ ਹੈ ਕਿ ਸਾਰੇ ਦਰਸ਼ਕ ਹੁੰਮ ਹੁਮਾ ਕੇ ਸਿਨੇਮਿਆਂ 'ਚ ਜਾਣ ਅਤੇ ਅਰਦਾਸ ਸਰਬੱਤ ਦੇ ਭਲੇ ਦੀ ਦੇਖਣ ਅਤੇ ਉਹਨਾਂ ਨੂੰ ਬਹੁਤ ਆਨੰਦ ਆਏਗਾ ਔਰ ਇਸ ਫਿਲਮ 'ਚੋਂ ਉਹਨਾਂ ਨੂੰ ਸਿੱਖਣ ਲਈ ਬਹੁਤ ਚੀਜ਼ਾਂ ਮਿਲਣਗੀਆਂ। ਧੰਨਵਾਦ।
Thank you sir, thank you. So ਤੁਸੀਂ ਵੀ ਜ਼ਰੂਰ ਜਾਣਾ, ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ 13 ਸਤੰਬਰ ਨੂੰ ਲੱਗ ਜਾਣੀ ਹੈ। ਸੋ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਦੀਪਕ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।